ਪੰਜਾਬ ਦੇ ਵਿੱਚ ਜਿੱਥੇ ਗਰਮੀ ਸਿਖਰਾਂ ਤੇ ਸੀ, ਤਾਂ ਦੂਜੇ ਪਾਸੇ ਅੱਜ ਲੋਕਾਂ ਨੂੰ ਗਰਮੀ ਤੋਂ ਵੱਡੀ ਨਿਜਾਤ ਮਿਲੀ ਹੈ। ਤਸਵੀਰ ਦੇਖ ਸਕਦੇ ਹੋ, ਇਸ ਗਰਮੀ ਦੀ ਨਿਜਾਤ ਨੇ ਨੌਜਵਾਨ ਨੂੰ ਖੁਸ਼ ਕਰ ਦਿੱਤਾ। ਤਾਂ ਭੰਗੜੇ ਪਾ ਰਹੇ, ਕਿਉਂਕਿ ਕੰਮ ਕਰਨ ਦੇ ਵਿੱਚ ਬੜੀ ਪਰੇਸ਼ਾਨੀ ਹੁੰਦੀ ਸੀ ਇਸ ਗਰਮੀ ਦੇ ਕਾਰਨ। ਤਾਂ ਕਿਤੇ ਨਾ ਕਿਤੇ ਬਾਰਿਸ਼ ਦੇ ਆਉਣ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ ਤੇ ਕੰਮ ਕਰਨੇ ਵੀ ਆਸਾਨ ਹੋ ਗਏ ਨੇ। ਤਾਂ ਕਿਤੇ ਨਾ ਕਿਤੇ ਗਰਮੀ ਦੇ ਵਿੱਚ ਵੀ ਵੱਡੀ ਰਾਹਤ ਮਿਲੀ ਹੈ। ਤਾਂ ਨੌਜਵਾਨ ਦੀ ਖੁਸ਼ੀ ਜਿਹੜੀ ਨਜ਼ਰ ਆ ਰਹੀ ਹੈ, ਜਿਹੜਾ ਨੌਜਵਾਨ ਗਰਮੀ ਦੇ ਵਿੱਚ ਭੰਗੜੇ ਪਾ ਰਿਹਾ, ਦੇਖ ਸਕਦੇ ਹੋ ਕਿਸ ਤਰੀਕੇ ਜਿਹੜੀ ਬਾਰਿਸ਼ ਦਾ ਆਨੰਦ ਮਾਣ ਰਿਹਾ ਹੈ ਨੌਜਵਾਨ। ਤਾਂ ਪੰਜਾਬ ਦੇ ਵਿੱਚ ਗਰਮੀ ਤੋਂ ਵੱਡੀ ਰਾਹਤ ਦਿੱਤੀ ਹੈ ਪਰਮਾਤਮਾ ਦੇ ਵੱਲੋਂ ਤੇ ਪਰਮਾਤਮਾ ਦਾ ਸ਼ੁਕਰਾਨਾ ਕਰ ਰਿਹਾ ਨੌਜਵਾਨ ਕਿ ਇਸ ਗਰਮੀ ਨੂੰ ਘਟਾ ਕੇ ਜਿਹੜਾ ਰੱਬ ਦੇ ਵੱਲੋਂ ਮੀਂਹ ਪਾਇਆ ਗਿਆ, ਤਾਂ ਹੁਣ ਲੋਕ ਕੰਮ ਵੀ ਆਸਾਨੀ ਦੇ ਨਾਲ ਕਰ ਸਕਦੇ। ਨੌਜਵਾਨ ਕੀ ਕਹਿ ਰਿਹਾ, ਤੁਸੀਂ ਵੀ ਸੁਣੋ।
ਰਾਮ ਸਿੰਘ ਜੀ।
ਕਿਸ ਤਰੀਕੇ ਦੇਖਦਾ ਸੀ ਤੁਸੀਂ ਵੀਡੀਓ ਦੇਖ ਰਹੇ ਸੀ, ਤੁਸੀਂ ਨਹਾ ਰਹੇ ਹੋ ਮੀਂਹ ਦੇ ਵਿੱਚ ਇੰਨੀ ਕਿੰਨੀ?
ਨਹੀਂ ਸਰ ਜੀ, ਮੈਂ ਤਾਂ ਨਹਾ ਰਿਹਾ ਨਾ, 45 ਡਿਗਰੀ ਟੈਂਪਰੇਚਰ ਹੋ ਰਿਹਾ ਸੀ ਨਾ, ਇਸ ਲਈ ਮੈਂ ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ। ਅੱਜ ਰੱਬ ਨੇ ਮੀਂਹ ਪਾ, ਬਹੁਤ ਜ਼ਿਆਦਾ ਰਾਹਤ ਮਿਲ ਗਈ। ਏਸੀ ਨੂੰ ਵੀ ਗਰਮੀ ਅੱਗ ਲੱਗਣ ਵਾਲੀ ਹੋਈ ਪਈ ਸੀ। ਇਸ ਕਰਕੇ ਨਾ ਜੀ ਮੈਨੂੰ ਬਹੁਤ ਧੰਨਵਾਦ ਰੱਬ ਦਾ, ਕੁਦਰਤ ਦਾ ਕਰਨਾ ਚਾਹੁੰਦਾ ਗਾ ਵੀ ਮੀਂਹ ਪਾਤਾ ਇਹਨੇ, ਬਹੁਤ ਵਧੀਆ ਹੋ ਗਿਆ ਜੀ।
ਬੂੰਦ ਬੂੰਦ ਨੂੰ ਲੋਕ ਤਰਸ ਰਹੇ ਸੀ।
ਬੂੰਦ ਬੂੰਦ ਨੂੰ ਤਰਸ ਰਹੇ ਤੇ ਸਬੀਲਾਂ ਲਾ ਰਹੇ ਸੀ ਬਹੁਤ ਜਗ੍ਹਾ ਤੇ ਵੀ ਰੱਬ ਜਲਦੀ ਬਾਰਿਸ਼ ਪਾਵੇ ਤੇ ਲੋਕਾਂ ਨੂੰ ਰਾਹਤ ਮਿਲੇ। ਅੱਜ ਇੰਨਾ ਮੀਂਹ ਪਿਆ ਤਾਂ ਬਹੁਤ ਵਧੀਆ ਹੋ ਗਿਆ ਜੀ।
ਖੁਸ਼ੀ ਹੈ ਪੂਰੀ?
ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ।
ਕੁਦਰਤ ਦਾ ਕਿਵੇਂ ਧੰਨਵਾਦ ਕਰੋਗੇ?
ਬਹੁਤ ਬਹੁਤ ਧੰਨਵਾਦ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਆਹ ਮਹੀਨਾ ਤਾਂ ਬਾਰਿਸ਼ ਪਾ ਕੇ ਰੱਖੇ ਜੀ, 2-3 ਦਿਨ ਮੀਂਹ ਪਾਇਆ ਕਰੇ ਰੱਬ ਜੀ।
ਲੋਕ ਕਹਿੰਦੇ ਸੀ ਵੀ ਦਰਖਤ ਲਾਉਣੇ ਚਾਹੀਦੇ ਨੇ, ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਨਾਲ ਫਾਇਦਾ ਹੁੰਦਾ?
ਇਹ ਦਰਖਤ ਵੀ ਲਾਉਣੇ ਚਾਹੀਦੇ, ਉਹ ਵੀ ਕਰਨਾ ਚਾਹੀਦਾ। ਮੈਂ ਕਹਿਣਾ ਚਾਹੁੰਦਾ ਵਾਂ ਵੀ ਮੀਂਹ ਵੀ ਜ਼ਰੂਰੀ ਹੈ ਜੀ, ਤਾਂ ਹੀ ਦਰਖਤ ਹੋਣਗੇ ਨਾ ਜੀ। ਜੇ ਦਰਖਤ ਆਪਾਂ ਲਾਏ ਤਾਂ ਉਹ ਮੱਚ ਗਏ, ਫਿਰ ਫਾਇਦਾ ਕੀ ਜੀ?
ਪਹਿਲਾਂ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ ਸੀ।
ਹਾਂਜੀ, ਬਹੁਤ ਜ਼ਿਆਦਾ ਔਖਾ ਹੁੰਦਾ ਸੀ। ਕੱਲ੍ਹ ਮੈਂ ਕੰਮ ਕਰਿਆ, ਬਹੁਤ ਜ਼ਿਆਦਾ ਗਰਮੀ ਸੀ ਸ਼ਾਮ ਨੂੰ ਹੀ, ਨਾਲੇ ਠੰਡਾ ਮੌਸਮ ਸੀ, ਫਿਰ ਵੀ ਗਰਮੀ ਬਹੁਤ ਹੀ 4-5 ਵਜੇ ਜੀ।
ਅੱਜ ਰਾਹਤ ਮਿਲ ਗਈ?
ਅੱਜ ਬਹੁਤ ਜ਼ਿਆਦਾ ਰਾਹਤ ਮਿਲ ਗਈ ਜੀ।